ਨਮਸਕਾਰ ਬੋਸ ਕੋ ਮੈਂ ਕਿਰਨ ਵਿੱਚ ਆਇਆ ਸੀ ਤੁਹਾਡੇ ਰੈਮ ਵਿਸ਼ੇ ਦੇ ਉੱਪਰ ਗੱਲਬਾਤ ਕਰਨੀ ਪਹੁੰਚਿਆ ਹੈਗਾ ਤਾਂ ਮੈਂ ਦੱਸਦੀ ਕਿ ਸੋਸ਼ਲ ਮੀਡੀਆ ਦੇ ਸਾਰੇ ਲੋਕ ਆਦੀ ਹੋ ਚੁੱਕੇ ਹਨਰੇਕ ਇਨਸਾਨ ਫੇਸਬੁੱਕ ਇੰਸਟਾਗ੍ਰਾਮ ਇਹ ਜੋ ਸੋਸ਼ਲ ਮੀਡੀਆ ਬਿਲਕੁਲ ਹੈਗਾ ਲੇਕਿਨ ਜਦੋਂ ਵੀ ਅਸੀਂ ਇਸ ਨੂੰ ਖੋਲਦੇ ਹਾਂ ਤੇ ਦੇ ਉੱਪਰ ਇੰਦਾ ਦੀ ਐਡਵਰਟਾਈਜ਼ਮੈਂਟ ਲਗਾਤਾਰ ਆਉਂਦੀ ਹੈ ਸਰਚਿੰਗ ਬਹੁਤ ਜ਼ਿਆਦਾ ਹੁੰਦੀ ਹੈ ਕਿ ਮਰਦਾਨਾ ਕਮਜ਼ੋਰੀ ਹੈ ਕਮਜ਼ੋਰੀ ਹੈ ਕਿੰਨੀ ਪੁਰਾਣੀ ਕਮਜ਼ੋਰੀ ਹੈ ਉਹ ਦਾ ਇਲਾਜ ਹੋ ਜਾਏਗਾ ਕਿ ਵਾਕਈ ਇਹ ਬਿਮਾਰੀ ਹੈਗੀ ਹੈ ਇੱਕ ਕਿਸ ਬਿਮਾਰੀ ਨੂੰ ਕਮਜ਼ੋਰੀ ਦਾ ਨਾਮ ਦੇ ਕੇ ਪਰੋਸਿਆ ਜਾ ਰਿਹਾ ਹੈਗਾ ਇਸ ਉੱਪਰ ਗੱਲਬਾਤ ਕਰਨ ਲਈ ਪਹੁੰਚਿਆ ਅਸੀਂ ਡਾਕਟਰ ਸੁਨੀਲ ਕੋਲ ਸ਼੍ਰੀ ਸ਼੍ਰੀ ਆਯੁਰਵੈਦਿਕ ਕਲੀਨਿਕ ਚਲਾਇਆ ਜਾ ਰਿਹਾ ਨੇ ਕੋਲ ਲੰਬੇ ਸਮੇਂ ਤੋਂ ਆਪਾਂ ਦਾ ਪਹਿਲਾਂ ਸਵਾਗਤ ਕਰਦੇ ਹਾਂ ਲਕਸ਼ਮਣ ਜੀ ਤੁਹਾਡਾ ਸਵਾਗਤ ਹੈ ਥੈਂਕ ਯੂ ਜੀ ਥੈਂਕ ਯੂ ਵੈਰੀ ਮਚ ਡਾਕਟਰ ਸਾਹਿਬ ਸ਼੍ਰੀ ਸ਼੍ਰੀ ਆਯੁਰਵੈਦਿਕ ਨਾਮ ਬੜਾ ਅੱਛਾ ਨਾਮ ਹੈਗਾ ਕਹਿੰਦੇ ਕਿ ਲక్ష్ਮੀ ਦੇ ਪਾਸਪ ਲੈਦੇ ਤੁਸੀਂ ਸਰ ਬਿਲਕੁਲ ਲక్ష్ਮੀ ਦੇ ਉਪਾਸਕਤਾ ਹਰ ਬੰਦਾ ਹੈਗਾ ਹਰ ਬੰਦੇ ਨੂੰ ਪੈਸੇ ਦੀ ਜ਼ਰੂਰਤ ਹੈ ਕਿ ਬਟ ਯੈਸ ਪੋਜ਼ਿਟਿਵਿਟੀ ਆਉਂਦੀ ਹੈਗੀ ਜਦੋਂ ਤੁਸੀਂ ਸ਼ਿਰੀ ਸ਼ਿਰੀ ਦਾ ਨਾਮ ਲੈਂਦੇ ਹੈਗੇ ਕੋਈ ਪੇਸ਼ੈਂਟ ਉਥੇ ਦਾ ਸ਼ਿਰੀ ਸ਼ਿਰੀ ਆਯੁਰਵੈਦਿਕ ਕਲੀਨਿਕ ਦਾ ਵਾਈਂਡ ਡਿਫਾਲਟ ਜਿਵੇਂ ਅਸੀਂ ਕਹਿੰਦੇ ਨਾ ਉਹ ਵੀ ਰਾਮ ਰਾਮ ਕਹਿੰਦਾ ਉਹ ਭਾਵੇਂ ਤੁਸੀਂ ਦੁਖੀ ਚ ਕੋਈ ਰਾਮ ਰਾਮ ਹੈ ਰਾਮ ਉਹ ਪਰਮਾਤਮਾ ਦਾ ਨਾਮ ਨਿਕਲਦਾ ਹੈ ਤੇ ਜਦੋਂ ਤੁਸੀਂ ਕਹਿੰਦੇ ਸ਼ਿਰੀ ਸ਼ਿਰੀ ਆਯੁਰਵੈਦਿਕ ਕਲੀਨਿਕ ਤੇ ਜਾਣਾ ਹੈ ਤਾਂ ਐਟ ਲੀਸਟ ਕਿਸੇ ਰਿਸਪੈਕਟਫੁਲ ਨਾਮ ਹੈ ਰਿਸਪੈਕਟਫੁਲ ਨਾਮ ਹੈ ਪੋਜ਼ਿਟਿਵਿਟੀ ਪੈਦਾ ਕਰਦਾ ਹੈਗਾ ਤੇ নো ਡਾਊਟ ਹਰੇਕ ਬੰਦੇ ਨੂੰ ਲਕਸ਼ਮੇ ਜੀ ਦੀ ਲੋੜ ਹੈਗੀ ਜਿਵੇਂ ਸ਼੍ਰੀ ਰਵੀ ਸ਼ੰਕਰ ਜੀ ਜੀ ਤਾਂ ਚੱਲ ਰਹੇ ਜੀ ਮੈਂ ਰਵੀ ਸ਼ੰਕਰ ਜੀ ਦੇ ਨਾਲ ਕੰਮ ਕੀਤਾ ਹੈ ਉਹਨਾਂ ਦੇ ਆਸ਼ੀਰਵਾਦ ਨਾਲ ਜੋ ਨਾੜੀ ਪ੍ਰੈਕਸ਼ਨ ਸੀਗਾ ਉਹ ਉਹਨਾਂ ਦੇ ਕੋਲੋਂ ਸਿੱਖਿਆ ਤੇ ਉਹਨਾਂ ਦੇ ਨਾਲ ਕਾਫੀ ਦੇਰ ਤੱਕ ਲੰਬੇ ਸਮੇਂ ਤੱਕ ਮੈਂ ਕੰਮ ਕੀਤਾ ਹੈਗਾ ਉਹਨਾਂ ਤੋਂ ਹੀ ਪ੍ਰੇਰਿਤ ਹੋ ਕੇ ਮੈਂ ਨਾਮ ਜਿਹੜਾ ਸ਼੍ਰੀ ਸ਼੍ਰੀ ਆਰਵੈਦਿਕ ਕਲੀਨਿਕ ਰੱਖਿਆ ਹੈਗਾ ਤੁਹਾਡੇ ਕਲੀਨਿਕ ਤੇ ਜੋ ਦਿਲ ਲਿਖਿਆ ਹੋਇਆ ਹੈ ਨਾੜੀ ਪ੍ਰੈਕਸ਼ਨ ਨਾੜੀ ਪ੍ਰੈਕਸ਼ਨ ਹੁੰਦਾ ਕਿ ਇਹ ਕਿਵੇਂ ਦੇਖਿਆ ਜਾਂਦਾ ਕਿ ਬਾਕੀ ਸਾਰਾ ਉਹਦੀ ਨੋਲਜ ਹੁੰਦੀ ਹੈ ਸਰ ਨਾੜੀ ਪ੍ਰੈਕਸ਼ਨ ਦੇਖੋ ਅੱਜ ਦੀ ਘੜੀ ਜਦੋਂ ਤੁਸੀਂ ਆਲੋਪੈਥੀ ਦੇ ਵਿੱਚ ਜਾਂਦੇ ਤਾਂ ਨਾ ਜਾਣੇ ਕਿੰਨੇ ਤਰ੍ਹਾਂ ਦੇ ਟੈਸਟ ਹੁੰਦੇ ਆ ਅਲਟਰਾਸਾਉਂਡ ਸੀਵੀਸੀ ਐਲਫਟੀ ਮਤਲਬ ਹਜ਼ਾਰਾਂ ਤਰ੍ਹਾਂ ਦੇ ਟੈਸਟ ਹੈਗੇ ਉਹ ਟੈਸਟ ਕੀ ਦੇਖਦੇ ਆ ਵੀ ਕਿੱਥੇ ਕੀ ਬਿਮਾਰੀ ਹੈ ਕਿ ਨਹੀਂ ਲੇਕਿਨ ਐਨੀਸ਼ੀਅੰਟ ਟਾਈਮ ਦੇ ਵਿੱਚ ਜਿਸ ਟਾਈਮ ਤੇ ਰਿਸ਼ੀ ਮਨ ਨੇ ਜਾਂ ਆਦੀ ਕਾਲ ਜੋ ਸ਼ੁਰੂਆਤੀ ਟਾਈਮ ਸੀ ਉਸ ਟਾਈਮ ਦੇ ਉੱਤੇ ਵੀ ਬਿਮਾਰੀਆਂ ਤਾਂ ਹੁੰਦੀਆਂ ਸੀ ਤਾਂ ਉਹਨਾਂ ਦਾ ਡਾਇਗਨੋਸਿਸ ਕਰਨ ਦੇ ਲਈ ਕਿਵੇਂ ਦੇਖਿਆ ਜਾਂਦਾ ਸੀ ਆਯੁਰਵੇਦ ਕਹਿੰਦਾ ਹੈ ਕਿ ਵਾਤ ਪਿੱਤ ਕਫ ਦੇ ਇੰਬੈਲੈਂਸ ਕਰਕੇ 70 80% ਪ੍ਰੋਬਲਮਸ ਹੁੰਦੀਆਂ ਹੁਣ ਵਾਤ ਪਿੱਤ ਕਫ ਦਾ ਇੰਬੈਲੈਂਸ ਦੇਖੋਗੇ ਕਿਵੇਂ ਉਹ ਨਾੜੀ ਤੋਂ ਪਤਾ ਲੱਗੇਗਾ ਤੇ ਇਹਦੇ ਲਈ ਰਿਸ਼ੀਆਂ ਨੇ 10 ਵਿਦ ਪ੍ਰੀਖਿਆ ਲੁਣਾਈ 10 ਤਰ੍ਹਾਂ ਦੇ ਐਸੇ ਪੈਰਾਮੀਟਰਸ ਤਿਆਰ ਕੀਤੇ ਜਿਨ੍ਹਾਂ ਦੇ ਨਾਲ ਤੁਸੀਂ ਡਾਇਗਨੋਸ ਕਰ ਸਕਦੇ ਹੋ ਤੇ ਉਹਨਾਂ ਦੇ ਵਿੱਚੋਂ ਇੱਕ ਪੈਰਾਮੀਟਰ ਹੈਗਾ ਨਾੜੀ ਪ੍ਰੀਖਣ ਜੋ ਤੁਸੀਂ ਪਲਸ ਫੀਲ ਕਰਦੇ ਹੋ ਫਿਰ ਦੇਖਦੇ ਹੋ ਵਾਤ ਪਿੱਤ ਕਫ ਕਿਹੜਾ ਇੰਬੈਲੈਂਸ ਹੈਗਾ ਕਿਹੜਾ ਵਧਿਆ ਕਿਹੜਾ ਘਟਿਆ ਕਿਸ ਆਰਗਨ ਤੇ ਡੋਮਿਨੇਟ ਕਰ ਰਿਹਾ ਹੈ ਕਿਸ ਆਰਗਨ ਨੂੰ ਖਰਾਬ ਕਰ ਰਿਹਾ ਹੈ ਉਦੇ ਅਕੋਰਡਿੰਗਲੀ ਫਿਰ ਤੁਸੀਂ ਟ੍ਰੀਟਮੈਂਟ ਤਿਆਰ ਕਰਦੇ ਹੋ ਕਿਉਂਕਿ ਜਿਹੜੀਆਂ ਜਿਹੜੀਆਂ ਬੂਟੀਆਂ ਜਿਹੜੀਆਂ ਦਵਾਈਆਂ ਹੈਗੀਆਂ ਉਹ ਵੀ ਕੁਝ ਬਾਤਵਰਦਕ ਹੈਗੀਆਂ ਕੁਝ ਕਫ ਵਰਦਕ ਹੈਗੀਆਂ ਕੁਝ ਬਾਤ ਨੂੰ ਠੀਕ ਕਰਦੀਆਂ ਠੀਕ ਹੈ ਕੁਝ ਕਫ ਨੂੰ ਠੀਕ ਕਰਦੀਆਂ ਤਾਂ ਅਗਰ ਕਫ ਵਧਿਆ ਹੋਇਆ ਤਾਂ ਕਫ ਨੂੰ ਘਟਾਉਣ ਵਾਲੀ ਦਵਾਈ ਦੇਵੋਗੇ ਜੇ ਪਿਤ ਵਧਿਆ ਹੋਇਆ ਸੇਮ ਪ੍ਰੋਬਲਮ ਹੈਗੀ ਐ ਸਕਿਨ ਪ੍ਰੋਬਲਮ ਹੈ ਉਹ ਪਿਤ ਕਰਕੇ ਹੁੰਦੀ ਹੈ ਲੇਕਿਨ ਉਹਦੇ ਚ ਬਾਤ ਦਾ ਵੀ ਨੋਮੀਨੇਸ਼ਨ ਹੈਗਾ ਤਾਂ ਫਿਰ ਤੁਹਾਨੂੰ ਗੂਗਲ ਦੇਣਾ ਪਏਗਾ ਤੇ ਇਸ ਤਰੀਕੇ ਨਾਲ ਤੁਸੀਂ ਡਾਕਟਰ ਸਾਹਿਬ ਥੋੜੀ ਇੱਕ ਪ੍ਰਕਿਰਿਆ ਹੈ ਜਿਸ ਤਰ੍ਹਾਂ ਕਰਦੇ ਪਰ YouTube Facebook ਦੇ ਉੱਪਰ ਬਹੁਤ ਗਿਆਨੀ ਹੁੰਦੇ ਨੇ ਜਿਹੜੇ ਗਿਆਨ ਵੰਡਦੇ ਨੇ ਵੀ ਅਸੀਂ ਇਹ ਇਲਾਜ ਕਰਦਾਂ ਇਲਾਜ ਕਰਦੇ ਆ ਗਿਆ ਕੀ ਤੁਹਾਡੇ ਕੋਲੇ ਵੀ ਉਹੀ ਜਿਹਾ ਗਿਆਨ ਹੈ ਜਾਂ ਵੱਖਰੇ ਡਾਕਟਰੇਟ ਕੀਤੇ ਹੋਏ ਕੁਐਸਚਨ ਜ਼ਰੂਰ ਕੱਬਾ ਹੈ ਲੇਕਿਨ ਲੋਕਾਂ ਵਾਸਤੇ ਬੜਾ ਲਾਹੇਵੰਦ ਸਰ ਕੱਬਾ ਕੁਐਸਚਨ ਨਹੀਂ ਹੈ ਕੋਈ ਵੀ ਕੁਐਸਚਨ ਕੱਬਾ ਨਹੀਂ ਦਗਾ ਜਾਨਣਾ ਜ਼ਰੂਰੀ ਹੈ ਔਰ ਮੈਂ ਆਪਣੇ ਹਰ ਮਰੀਜ਼ ਨੂੰ ਇਹ ਕਹਣਾ ਕਿ ਤੁਸੀਂ ਆਏ ਹੋ ਤੁਸੀਂ ਕੰਸਲਟੇਸ਼ਨ ਫੀਸ ਦੇ ਰਹੇ ਹੋ ਆਪਣੇ ਬਾਰੇ ਹਰ ਚੀਜ਼ ਤੁਸੀਂ ਮੈਥੋਂ ਪੁੱਛੋ ਕਉ ਤੁਸੀਂ ਮੈਨੂੰ ਪੁੱਛਿਆ ਹੈਗਾ ਤਾਂ ਮੇਰਾ ਦੱਸਣਾ ਫਰਜ਼ ਬਣਦਾ ਹੈ ਮੈਂ ਦਿਖਾ ਸਕਦਾ ਕਿ ਮੈਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਨਾਲ ਅਫੀਲੀਏਟਿਡ ਕਾਲਜ ਹੈਗਾ ਸ਼੍ਰੀ ਧਨਵੰਤਰੀ ਆਯੁਰਵੈਦਿਕ ਕਾਲਜ ਸੈਕਟਰ 46 ਚੰਡੀਗੜ੍ਹ ਉੱਥੋਂ ਗ੍ਰੈਜੂਏਸ਼ਨ ਕੀਤੀ ਹੈ ਤੇ ਐਮ ਗ੍ਰੀ ਰਜਿਸਟ੍ਰੇਸ਼ਨ ਸਰਟੀਫਿਕੇਟ ਹੈ ᱜੀਆ ਦੇਖ ਕੇ ਤੁਸੀਂ ਇਹਨੂੰ ਪ੍ਰੋਪਰਲੀ ਕੈਮਰੇ ਤੇ ਫੋਕਸ ਕਰ ਲਓਗੇ ਇਹ ਪੰਜਾਬ ਸਰਕਾਰ ਤੋਂ ਰਜਿਸਟਰਡ ਹੈਗੀ ਹੈ ਇਹ ਦੱਸਦੀ ਹੈ ਕਿ ਮੈਂ ਇੱਕ ਆਥੈਂਟਿਕ ਡਾਕਟਰ ਹੈਗਾ ਜੋ ਰਜਿਸਟਰਡ ਡਾਕਟਰ ਹੈਗਾ ਤੇ ਜੋ ਮੈਂ ਕਿਸੇ ਨੂੰ ਮੈਡੀਕਲ ਕਟ ਕੇ ਦੇ ਸਕਦਾ ਜਾਂ ਮੈਂ ਇਵਨ ਸੈਂਟਰ ਗਵਰਨਮੈਂਟ ਜੋ এমਪਲਾਈ ਇਨਕਮ ਟੈਕਸ ਦੇ ਹੈਗੇ ਆ ਉਹਨਾਂ ਦਾ ਮੈਂ ਏ ਐਮ ਏ ਵੀ ਹੈਗਾ ਇਹ ਕਿਹਾਵਤ ਤੁਸੀਂ ਨੀਵੇਂ ਆ ਕੀ ਮੇ ਖਤਰਾ ਆ ਜਾਂਦਾ ਉਹ ਉਦਾਂ ਤਾਂ ਲੋਕਾਂ ਚ ਹੁਣ ਲੋਕੀ ਦੇਖਦੇ ਜਰੂਰ ਆ YouTube ਤੇ ਯਾਰ ਇਹ ਇਲਾਜ ਦਾ ਲੋ ਇਲਾਜ ਦਾ ਲੇਕਿਨ ਜਿਹੜਾ ਇਲਾਜ ਉਹ ਤੁਸੇ ਦੱਸ ਰਿਹਾ ਉਹਦੇ ਬਾਰੇ ਨਹੀਂ ਪਤਾ ਹੁੰਦਾ ਹੈਗਾ ਇਹ ਵੀ ਸਚਾਈ ਹੈ ਸਰ ਲੇਕਿਨ ਇੱਕ ਚੀਜ਼ ਦਾ ਟੈਸਟ ਤੁਹਾਨੂੰ ਮੈਂ ਦੱਸ ਦਿੰਨਾ ਡਿਗਰੀ ਦੇਖਣ ਦੀ ਵੀ ਲੋੜ ਨਹੀਂ ਹੈ ਜਿਹੜਾ ਵੀ ਡਾਕਟਰ ਤੁਹਾਨੂੰ ਦਾਅਵਾ ਕਰਦਾ ਹੈ ਗਾਰੰਟੀ ਦਿੰਦਾ ਹੈ ਉਹ ਡਾਕਟਰ ਨਹੀਂ ਹੈ ਕਿਉਂਕਿ ਗਰੰਟੀ ਸ਼ਬਦ ਮੈਡੀਕਲ ਲਾਈਨ ਚ ਕਿਤੇ ਨਹੀਂ ਆਉਂਦਾ ਦੇਖੋ ਇੱਕ ਸਿੰਪਲ ਜੀ ਕਹਾਵਤ ਤੁਸੀਂ ਬਜ਼ੁਰਗਾਂ ਤੋਂ ਸੁਣੀ ਆ ਕਿਸੇ ਨੂੰ ਮਾਂ ਵਾਦੀ ਕਿਸੇ ਨੂੰ ਸਵਾਦੀ ਤਾਂ ਅਗਰ ਮੈਨੂੰ ਮਾਂ ਬਾਇ ਕਰਦੇ ਆ ਤਾਂ ਹੋ ਸਕਦਾ ਤੁਹਾਨੂੰ ਸਵਾਦ ਲੱਗਦੇ ਹੋ ਤਾਂ ਸੇਮ ਚੀਜ਼ ਹੈਗੀ ਐ ਇਹਦਾ ਮਤਲਬ ਕੀ ਹੈ ਕਿ ਜੋ ਡਾਕਟਰ ਹੈਗਾ ਉਹ ਸਹੀ ਡਾਇਗਨੋਸ ਕਰਕੇ ਤੁਹਾਨੂੰ ਸਹੀ ਟਰੀਟਮੈਂਟ ਦੇਗਾ ਜੋ ਦਾਵਾ ਕਰ ਰਿਹਾ ਗਰੰਟੀ ਦੇ ਰਿਹਾ ਉਹ ਡਾਕਟਰ ਹੋ ਹੀ ਨਹੀਂ ਸਕਦਾ ਗਰੰਟੀ ਨਾਮ ਦਾ ਸ਼ਬਦ ਸਾਡੀ ਕਿਸੇ ਕਿਤਾਬ ਚ ਨਹੀਂ ਲਿਖਿਆ ਹੋਇਆ ਹੈ ਤੇ ਬਹੁਤ ਵੱਡਾ ਦਾਵਾ ਕਿਤੇ ਡਾਕਟਰ ਸਾਹਿਬ ਨੇ ਕਿ ਜਿਹੜੇ ਲੋਕ ਦਾਵਾ ਕਰਦੇ ਆ ਉਹ ਡਾਕਟਰ ਨਹੀਂ ਹੁੰਦੇ ਸੋ ਖੈਰ ਇਹ ਹੁਣ ਸੇਧ ਮਹਿਕਮਾ ਦੇਖੀਏ ਕੋ ਡਾਕਟਰ ਹੈ ਪੋਨੀ ਪਰ ਅਸੀਂ ਗੱਲਬਾਤ ਕਰਦੇ ਡਾਕਟਰ ਸਾਹਿਬ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਸਰਚਿੰਗ ਹੋ ਰਹੀ ਹੈ ਜੇ ਕਹਿੰਦੇ ਕਿ ਇਸ ਟਾਈਮ ਦੇ ਵਿੱਚ ਟੌਪ ਤੇ ਚੱਲੀ ਹੈ ਸਰਚਿੰਗ ਕਿ ਜਿਹੜੀ ਕਮਜ਼ੋਰੀ ਹੈ ਮਰਦਾਨਾ ਕਮਜ਼ੋਰੀ ਹੈ ਉਹਦਾ ਇਲਾਜ ਕਰਵਾਓ ਫਟਾਫਟ ਕਰਵਾਓ ਇਹ ਵਾਕਈ ਬਿਮਾਰੀ ਹੈਗੀ ਕੋਈ ਇਦਾਂ ਦੀ ਸਰ ਇਸ ਚੀਜ਼ ਨੂੰ ਸਮਝਣ ਵਾਸਤੇ ਤੁਹਾਨੂੰ ਥੋੜਾ ਜਿਹਾ ਬੈਕਵਰਡ ਕਾਊਂਟਿੰਗ ਕਰਨੀ ਪਈ ਜੀ ਦੇਖੋ ਮੈਂ ਤੁਹਾਨੂੰ ਦੱਸਿਆ ਕਿ ਬਾਪਿਤ ਕਫ ਕਰਕੇ ਸਾਡੇ ਸਰੀਰ ਚ 70 80 ਪਰਸੈਂਟ ਪ੍ਰੋਬਲਮਸ ਹੁੰਦੀ ਜੀ ਤਾਂ ਜਿਹੜੀ ਤੁਸੀਂ ਬਿਮਾਰੀ ਦੀ ਗੱਲ ਕਰ ਰਹੇ ਹੋ ਸੈਕਸੂਅਲ ਕਮਜ਼ੋਰੀ ਇਹਦੇ ਨੂੰ ਆਪਾਂ ਪਹਿਲਾਂ ਤਾਂ ਇਹਨੂੰ ਦੋ ਹਿੱਸਿਆਂ ਸੈਗਰੀਗੇਟ ਕਰ ਲੈਨੇ ਇੱਕ ਉਹ ਬੰਦੇ ਜੋ 40 ਸਾਲ ਤੋਂ નીચે ਐ ਤੇ ਇੱਕ ਉਹ ਬੰਦੇ ਜੋ 40 ਸਾਲ ਤੋਂ ਉੱਪਰ ਐ ਠੀਕ ਐ ਆਪਾਂ ਇਹਨਾਂ ਨੂੰ ਸੈਗਰੀਗੇਟ ਕਰਕੇ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਕੀ ਪ੍ਰੋਬਲਮ ਹੈਗੀ ਐ ਦੂਸਰੀ ਚੀਜ਼ ਕੀ ਤੁਸੀਂ ਪੁੱਛਿਆ ਕੀ ਇਹ ਵਾਕਈ ਪ੍ਰੋਬਲਮ ਹੈਗੀ ਐ ਜੀ ਹਾਂ ਇਹ ਕਮਜ਼ੋਰੀ ਹੁੰਦੀ ਐ ਕਮਜ਼ੋਰੀ ਕਿਉਂ ਹੁੰਦੀ ਐ ਕਿਉਂਕਿ ਜੋ ਅਸੀਂ 40 ਸਾਲ ਤੋਂ ਪਹਿਲਾਂ ਦੇ ਬੰਦਿਆਂ ਦੀ ਗੱਲ ਕਰ ਰਹੇ ਹਾਂ ਉਹਨਾਂ 'ਚ ਕਮਜ਼ੋਰੀ ਕਿਉਂ ਆਉਂਦੀ ਐ ਦੇਖੋ ਜਦੋਂ ਅਸੀਂ ਖਾਣਾ ਖਾਂਦੇ ਐ ਤਾਂ ਸਾਡੇ ਸਰੀਰ ਦੇ ਵਿੱਚ ਸੱਤ ਧਾਤੂਆਂ ਬਣਦੀਆਂ ਜੋ ਸਾਡੇ ਸਰੀਰ ਦਾ ਪੋਸ਼ਣ ਕਰਦੀਆਂ ਪਹਿਲੀ ਧਾਤੂ ਹੁੰਦੀ ਹੈ ਰਸ ਰਸ ਤੋਂ ਬਾਅਦ ਰક્ત ਫਿਰ ਮਾਸ ਮੇਦ ਹਸਤੀ ਮੱਜਾ ਲਾਸਟ ਦੇ ਵਿੱਚ ਸ਼ੁਕਰ ਤਾਂ ਮਤਲਬ ਵੀਰ ਇਹ ਕੀ ਹੈ ਹਰ ਸਟੈਪ ਦੇ ਉੱਤੇ ਇਹ ਪਿਉਰੀਫਿਕੇਸ਼ਨ ਵੱਧਦੀ ਜਾਂਦੀ ਹੈ ਰਾਈਟ ਸਰ ਤਾਂ ਜਿਵੇਂ ਜਿਵੇਂ ਇਹ ਪਿਉਰੀਫਿਕੇਸ਼ਨ ਵੱਧਦੀ ਹੈ ਲਾਸਟ ਦੇ ਵਿੱਚ ਜਾ ਕੇ ਕੀ ਬਣਦਾ ਸਾਡਾ ਵੀਰਜ ਬਣਦਾ ਜਿਹਦਾ ਕਿ 40 ਦਿਨ ਦਾ ਪ੍ਰੋਸੈਸ ਹੁੰਦਾ ਹੈ ਇਸ ਲਈ ਅਗਰ ਤੁਸੀਂ ਸਹੀ ਵੈੱਬ ਦੇ ਕੋਲ ਕਦੇ ਦਵਾਈ ਲੈਣ ਗਏ ਹੋਵੋਗੇ ਤਾਂ ਉਹਨਾਂ ਨੇ ਹਮੇਸ਼ਾ ਕਿਹਾ ਹੋਵੇਗਾ ਕਿ ਘੱਟੋ ਘੱਟ 40 ਦਿਨ ਦਵਾਈ ਖਾਣੀ ਹੈ ਕਿਉਂਕਿ ਇਹ ਪ੍ਰੋਸੈਸ 40 ਦਿਨ ਦਾ ਹੈ ਤੇ ਇਹਦਾ ਮਤਲਬ ਇਹ ਹੋਇਆ ਪਹਿਲੀ ਚੀਜ਼ ਅਗਰ ਕਿਸੇ ਨੂੰ ਸੈਕਸ ਦੀ ਕਮਜ਼ੋਰੀ ਹੈ ਤਾਂ ਉਹਦੀ ਡਾਈਟ ਗਲਤ ਹੈ ਜਾਂ ਉਹਦਾ ਹਾਜਮਾ ਖਰਾਬ ਹੈ ਪੈਨਸਯੋਨੀ ਕੀ ਤੁਹਾਡੇ ਸ਼ਬਦਾਂ ਦਾ ਲੱਗ ਰਿਹਾ ਹੈ ਕਿ ਇਹ ਬਿਮਾਰੀ ਨਹੀਂ ਹੈ ਇਹ ਕਮਜ਼ੋਰੀ ਹੈ ਬਿਲਕੁਲ ਇਹ ਕਮਜ਼ੋਰੀ ਹੈ ਹੁਣ ਕਮਜ਼ੋਰੀ ਕੀ ਹੈ ਇਹ ਸਮਝੋ ਤੁਸੀਂ ਇੱਕ ਜੂਸਰ ਦੇ ਵਿੱਚ ਮਸੰਮੀ ਪਾਈ ਤਾਂ ਕਿ ਸੇਮ ਦਾ ਜੂਸ ਬਾਹਰ ਆਏਗਾ ਮਸੰਮੀ ਦਾ ਹੀ ਬਾਹਰ ਆਏਗਾ ਹੁਣ ਜੋ ਸਾਡੇ 40 ਸਾਲ ਤੋਂ ਮੈਂ ਕਿਉਂ ਸੈਗਰੀਗੇਟ ਕੀਤਾ ਕਿਉਂਕਿ ਪ੍ਰੋਬਲਮ ਭਾਵੇਂ ਸੇਮ ਹੈ ਟ੍ਰੀਟਮੈਂਟ ਵੀ ਭਾਵੇਂ ਕਿੰਨਾ ਕਿੰਨਾ ਸੇਮ ਹੈਗਾ ਬਟ ਕਾਰਨ ਜਿਹੜੇ ਹੈਗੇ ਆ ਉਹ ਥੋੜੇ ਥੋੜੇ ਡਿਫਰੈਂਟ ਹੈਗੇ 40 ਸਾਲ ਤੋਂ ਘੱਟ ਜਿਹੜੀ ਯੰਗ ਜਨਰੇਸ਼ਨ ਹੈਗੀ ਆ ਉਹਨਾਂ ਦੇ ਵਿੱਚ ਕਮਜ਼ੋਰੀ ਅਕਸਰ ਨਹੀਂ ਆਉਂਦੀ ਸੀ ਪਰ ਅੱਜ ਦੀ ਕੜੀ ਪੇਸ਼ੈਂਟ ਆ ਰਹੇ ਆ ਉਹਦੇ ਵਿੱਚ ਕੀ ਕਾਰਨ ਹੈ ਉਦੇ ਪਿੱਛੇ ਕਾਰਨ ਹੈ ਕਿ ਸਾਡਾ ਜਿਹੜਾ ਨੌਜਵਾਨ ਹੈ ਉਹ ਅੱਜ ਦੇ ਕਿਹੜੀ ਖਾਣਾ ਕੈਸਾ ਖਾ ਰਿਹਾ ਹੂੰ ਜਿਆਦਾ ਜੰਕ ਫੂਡ ਖਾ ਰਿਹਾ ਠੀਕ ਹੈ ਔਰ ਮੈਦਾ ਜਿਆਦਾ ਖਾ ਰਿਹਾ ਤਾਂ ਜਿਹੜਾ ਜਿਹੜਾ ਖਾਣਾ ਖਾਓਗੇ ਉਸੇ ਖਾਣੇ ਦਾ ਰਸ ਨਿਕਲੇਗਾ ਉਸ ਤੋਂ ਹੀ ਰक्त ਬਣੇਗਾ ਔਰ ਉਸੇ ਤੋਂ ਅੱਗੇ ਵੱਧਦੇ-ਵੱਧੇ ਜੀ ਸਾਫ ਸ਼ਬਦਾਂ ਚ ਕਹਿੰਦੇ ਪੀਜ਼ਾ 버ਗਰ ਦਾ ਕੀ ਰਕ ਨੀ ਕੀ ਜੂਸ ਨਿਕਲੇਗਾ ਕੀ ਜੂਸ ਨਿਕਲੇਗਾ ਬਹੁਤ ਸਹੀ ਤੁਸੀਂ ਸਿੰਪਲ ਜੇ ਸ਼ਬਦਾਂ ਚ ਮੇਰੀ ਲਾਈਨ ਨੂੰ ਇੱਕੋ ਹੀ ਸ਼ਬਦ ਦੇ ਵਿੱਚ ਖਤਮ ਕਰਤਾ ਬਹੁਤ ਵਧੀਆ ਕੀਤਾ ਤੇ ਇਹ ਹੁਣ ਚਾਹ ਤੁਸੀਂ ਵੀਰਜ ਤੁਹਾਡਾ ਇੰਨਾ ਪਤਲਾ ਹੋਏਗਾ ਗਰਮ ਹੋਏਗਾ ਕਿ ਖਾਣਾ ਐਸਿਡੀ ਖਾ ਰਹੇ ਹੋ ਖੂਨ ਦੇ ਵਿੱਚ ਤੁਹਾਡੇ ਐਸਿਡ ਜਿਆਦਾ ਬਣ ਗਿਆ ਗਰਮੀ ਜਿਆਦਾ ਆ ਗਈ ਹੈ ਤਾਂ ਵੀਰਜ ਵੀ ਜਲਦੀ ਪਿਗਲੂਗਾ ਤਾਂ ਇਹਦਾ ਮਤਲਬ ਕੀ ਹੈ ਤੁਹਾਡਾ ਟਾਈਮ ਨਹੀਂ ਹੋਏਗਾ ਡਿਸਚਾਰਜ ਟਾਈਮ ਬਹੁਤ ਘੱਟ ਜਾਏਗਾ ਇੱਕ ਪ੍ਰੋਬਲਮ ਦੂਸਰਾ ਕੀ ਹੈ ਤੁਹਾਡਾ ਬਲੱਡ ਗਰਮ ਹੈਗਾ ਠੀਕ ਹੈ ਔਰ ਨਾਲ ਦੀ ਨਾਲ ਕਈ ਬੱਚੇ ਐਸੇ ਹੈਗੇ ਜੋ ਮਾਸਟੁਰੇਸ਼ਨ ਕਰਦੇ ਹੈਗੇ ਹੱਥ ਰਸੀ ਕਰਦੇ ਹੈਗੇ ਉਹ ਹੋਰ ਵੀ ਖਤਰਨਾਕ ਹੈ ਇੱਥੇ ਮੈਂ ਇੱਕ ਡਾਕਟਰ ਦੇ ਸਾਹਮਣੇ ਹੱਥ ਬਨ ਕੇ ਇੱਕ ਰਿਕੁਐਸਟ ਕਰਦਾ ਜਿੰਨੇ ਵੀ ਡਾਕਟਰ ਇਸ ਤਰ੍ਹਾਂ ਦੇ ਵੀਡੀਓ ਨੂੰ ਸ਼ੇਅਰ ਕਰਦੇ ਆ ਇਸ ਤਰ੍ਹਾਂ ਦੀ ਨੌਲੇਜ ਜਿਹੜੀ ਆ ਲੋਕਾਂ ਨੂੰ ਪ੍ਰੋਵਾਈਡ ਕਰਦੇ ਆ ਬਹੁਤ ਸਾਰੇ ਐਸੇ ਮਨੋਚਿਕਿਤਸਕ ਹੈਗੇ ਆ ਜਿਹੜੇ ਕਹਿੰਦੇ ਆ ਕਿ ਹੱਥ ਰਸੀ ਕਰਨ ਨਾਲ ਮਾਸਟੁਰਬੇਸ਼ਨ ਕਰਨ ਨਾਲ ਕਿਸੇ ਤਰ੍ਹਾਂ ਦੀ ਕੋਈ ਕਮਜ਼ੋਰੀ ਨਹੀਂ ਆਂਦੀ ਇੱਕ ਨੇਚਰਲ ਪ੍ਰੋਸੈਸ ਹੈ ਮੇਰੇ ਹੱਥ ਬਨ ਕੇ ਬੇਨਤੀ ਆ ਇਸ ਤਰ੍ਹਾਂ ਦਾ ਗਿਆਨ ਨਾ ਦਿਓ ਇੱਕ ਬਹੁਤ ਖਤਰਨਾਕ ਪ੍ਰੋਬਲਮ ਹੈ ਤੁਹਾਡੀ ਨਸਾਂ ਕਮਜ਼ੋਰ ਹੁੰਦੀਆਂ ਤੁਹਾਡਾ ਲਿੰਗ ਟੇਡਾ ਹੋ ਜਾਂਦਾ ਔਰ ਤੁਹਾਡਾ ਤਨਨਾਬ ਜਿਹੜਾ ਹੈਗਾ ਬਹੁਤ ਜ਼ਿਆਦਾ ਘਟ ਜਾਂਦਾ ਹੈਗਾ ਸਮਾਂ ਤਾਂ ਘਟਦਾ ਹੀ ਘਟਦਾ ਹੈ ਇਹਨੂੰ ਇਰੈਕਟਾਈਲ ਡਿਸਫੰਕਸ਼ਨ ਕਹਿੰਦੇ ਹੈਗੇ ਆ ਕਿ ਨਪੁੰਨਸ਼ਕਤਾ ਆ ਜਾਂਦੀ ਹੈਗੀ ਤੇ ਇਸ ਲਈ ਮਾਸਟਰਬੇਸ਼ਨ ਤੋਂ ਬਚਣਾ ਹੈਗਾ ਇਹ ਕੰਮ ਆਪਾਂ ਨਹੀਂ ਕਰਨਾ ਰਾਈਟ ਤੇ ਦੂਸਰਾ ਤੁਹਾਡਾ ਖਾਣਾ ਇਹ 40 ਸਾਲ ਤੋਂ ਪੈਨਾਂ ਦੇ ਬੱਚਿਆਂ ਵਾਸਤੇ ਹੈ ਠੀਕ ਹੈ ਹੁਣ ਜਦੋਂ ਆਪਾਂ 40 ਸਾਲ ਤੋਂ ਵੱਡੇ ਬੰਦਿਆਂ ਦੀ ਗੱਲ ਕਰਦੇ ਹਾਂ ਫੋਨ ਦੀ ਕਰਮੀ ਉਹਨਾਂ ਵਿੱਚ ਵੀ ਵਾਧੀ ਹੈਗੀ ਕਿਉਂ ਕਿਉਂਕਿ ਉਹ ਇੰਨਾ ਖਾਣ ਪੀਣ ਹੋ ਚੁੱਕਿਆ ਹੁੰਦਾ ਹੈ ਲੀਵਰ ਉਹਨਾਂ ਦਾ ਕਮਜ਼ੋਰ ਹੋ ਚੁੱਕਿਆ ਹੁੰਦਾ ਹੈਗਾ ਨਸਾਂ ਕਮਜ਼ੋਰ ਹੋ ਚੁੱਕੀਆਂ ਹੁੰਦੀਆਂ ਨੇ ਤਾਂ ਉਹਨਾਂ ਦੇ ਲਈ ਜਿਹੜਾ ਧਿਆਨ ਰੱਖਣ ਦੀ ਗੱਲ ਕੀਤੀ ਹੈ ਕਿ ਉਹ ਆਪਣੇ ਬਲੱਡ ਰੂਸ ਸਾਫ ਕਰਨ ਆਪਣੇ ਲੀਵਰ ਦੀ ਸਿਹਤ ਦਾ ਖਿਆਲ ਰੱਖਣ ਤੇ ਪਲੱਸ ਜਿਹੜਿਆਂ ਸਾਡੇ ਕੁਝ ਬੰਦੇ ਤਾਂ ਇਦਾਂ ਦੇ ਹੈਗੇ ਜਿਹੜੇ ਨੁਸਖੇ ਨਾਲ ਹੀ ਠੀਕ ਹੋ ਜਾਂਦੇ ਤੇ ਕੁਝ ਬੰਦੇ ਐਸੇ ਜਿਨ੍ਹਾਂ ਨੂੰ ਥੋੜੀਆਂ ਐਸੀਆਂ ਹਰਬਲ ਮੈਡੀਸਿਨ ਖਾਣੀਆਂ ਪੈਂਦੀਆਂ ਜਿਨ੍ਹਾਂ ਦੇ ਨਾਲ ਉਹ ਜਲਦੀ ਜਣੇ ਰੀਗੇਨ ਕਰ ਜਾਂਦੇ ਹੈ। ਇਹੀ ਕਾਰਨ ਹੈ ਕਿ ਅੱਜਕੱਲ ਜਿਹੜੇ ਨੌਜਵਾਨ ਗਏ ਹਾਂ ਜੋੜ ਰਹੇ ਨੇ ਉਹਨਾਂ ਨੂੰ ਵੀ ਤਣਾਅ ਦੇਖਣ ਨੂੰ ਮਿਲ ਰਿਹਾ ਹੈਗਾ। ਸੋ ਤੇ ਵੀ ਇੱਕ ਕਾਰਨ ਹੈਗਾ ਜੀ ਤਣਾਅ ਵੀ ਦੇਖਣ ਨੂੰ ਮਿਲਦਾ ਹੈ ਘਰ ਵੀ ਟੁੱਟਦੇ ਹੈਗੇ ਆ ਤੇ ਬਹੁਤ ਵਾਰੀ ਸਾਡੇ ਦੇਸ਼ ਦੇ ਵਿੱਚ ਖਾਸ ਕਰਕੇ ਸਾਡੀਆਂ ਜਿਹੜੀਆਂ ਮਾਤਾ ਪਿਤਾ ਹੈਗੇ ਉਹ ਇੰਨੇ ਸੰਸਕਾਰੀ ਹੈਗੇ ਉਹ ਇਦਾਂ ਦੇ ਸ਼ਬਦਾਂ ਨੂੰ ਇੰਦਾ ਦੀ ਚੀਜ਼ਾਂ ਨੂੰ ਉਜਾਗਰ ਨਹੀਂ ਕਰਦੀਆਂ ਬਟ ਮਨ ਦੇ ਵਿੱਚ ਹੀ ਉਹ ਭਰੀਆਂ ਲੈਂਦੀਆਂ ਤੇ ਕਿਤੇ ਨਾ ਕਿਤੇ ਕਾਰਨ ਲੱਭਦੇ ਆ ਤਾਂ ਇਹ ਕਾਰਨ ਮਿਲਦਾ ਹੈਗਾ ਇਹ ਪੈਕਸੋ ਵੀ ਕੁਝ ਹੋਰ ਦੱਸੋ ਕਿ ਜਿੰਨੇ ਵੀ ਮੈਂ ਇੰਟਰਵਿਊਜ਼ ਦੇਖੀਆਂ ਨੇ ਜਾਂ ਪੜ੍ਹਦੀਆਂ ਜੀ ਉਹਦੇ ਵਿੱਚ ਇਹ ਸ਼ਬਦ ਜ਼ਰੂਰ ਯੂਜ਼ ਹੁੰਦਾ ਕਿ ਜਿਹੜੀ ਇਹ ਸੈਕਸ ਦੀ ਪ੍ਰੋਬਲਮ ਹੈਗੀ ਹੈ ਇਹ ਮਾਈਂਡ ਦੀ ਗੇਮ ਹੈ ਇਹ ਦਿਮਾਗ ਦੀ ਗੇਮ ਹੈ ਜੋ ਵਾਕਈ ਅੰਦਰੂਨੀ ਪਾਵਰ ਜਿਵੇਂ ਤੁਸੀਂ ਕਹਦੇ ਖਾਣ ਪੀਣਾਂ ਘਟਦੀ ਹੈ। ਸਿਰ ਦੇਖੋ। ਨੋ ਡਾਊਟ ਦਿਮਾਗ ਦੀ ਗੇਮ ਹੈ ਦਿਮਾਗ ਤੋਂ ਆਪਰੇਟ ਹੁੰਦਾ ਹੈ। ਇਹ ਕਿਹਾ ਜਾਂਦਾ ਹੈ ਕਿ ਸੈਕਸ ਲਤਾਂ ਵਿਚਕਾਰ ਨਹੀਂ ਸੈਕਸ ਤੁਹਾਡੇ ਕੰਨਾ ਵਿਚਕਾਰ ਹੈਗਾ। ਮਤਲਬ ਤੁਹਾਡੀ ਸੋਚ। ਕਈ ਵਾਰ ਤੁਸੀਂ ਸਟ्रेस ਦੇ ਵਿੱਚ ਹੈਗੇ ਹੋ ਕੁਝ ਕੁਝ ਹੋਰ ਵੱਲ ਧਿਆਨ ਹੈ ਜਾਂ ਬਹੁਤ ਸਾਰੇ ਕਾਰਪੋਰੇਟ ਜਿਹੜੇ EMPLOYEES ਹੈਗੇ ਉਹ ਜ਼ਿਆਦਾ ਆਪਣੇ ਬਿਜ਼ਨਸ ਦਾ ਜੌਬ ਵਾਲੀ ਦਾ ਧਿਆਨ ਰੱਖਿਆ ਹੁੰਦਾ ਤਾਂ ਉਹਨਾਂ ਦਾ ਧਿਆਨ ਇੱਧਰ ਜਾਂਦਾ ਨਹੀਂ ਇਸ ਲਈ ਉਹਨਾਂ ਦੀ ਸੈਕਸੁਅਲ ਡਿਜ਼ਾਇਰ ਘੱਟ ਹੁੰਦੀ ਜਾਂਦੀ ਹੈ। ਇਹ ਤੇ ਕੋਈ ਸ਼ੱਕ ਨਹੀਂ ਹੈਗਾ। ਲੇਕਿਨ ਨਾਲ ਦੀ ਨਾਲ ਤੁਹਾਡਾ ਬਲੱਡ ਦਾ ਸਾਫ ਹੋਣਾ ਕਿਉਂਕਿ ਅਲਟੀਮੇਟਲੀ ਜਿੰਨਾ ਤੁਹਾਡਾ ਬਲੱਡ ਹੈਲਦੀ ਹੋਏਗਾ ਉਨਾ ਹੀ ਲਿੰਗ ਦੇ ਵਿੱਚ ਜਾ ਕੇ ਉਹ ਤਣਾਅ ਪੈਦਾ ਕਰੇਗਾ ਔਰ ਉਨਾ ਹੀ ਜ਼ਿਆਦਾ ਉਹ ਲੰਬਾ ਟਾਈਮ ਲਿੰਗ ਨੂੰ ਸਟੇਬਲ ਰੱਖੇਗਾ ਲਾਸਟ ਕੁਸ਼ਨ ਕਰਾਂਗਾ ਕਿ ਇਹ ਵੀ ਕਹਿਦੇ ਨੇ ਕਿਸੇ ਦੀ ਇੰਦਰੀ ਛੋਟੀ ਹੈ ਉਹ ਵੱਡੀ ਹੋ ਜਾਂਦੀ ਹੈ ਉਹਨੂੰ ਵੱਡਾ ਕਰੋ ਇਹੋ ਜਿਹੇ ਦਾਵੇ ਕੀਤੇ ਜਾਂਦੇ ਕਿ ਇੰਦਰੀ ਵੱਡੀ ਛੋਟੀ ਹੋਣ ਨਾਲ ਸੈਕਸ ਦਾ ਕੋਈ ਸੰਬੰਧ ਹੈਗਾ ਸਰ ਮੈਂ ਨਾ ਪਿੱਛੇ ਇੱਕ ਸਰਵੇ ਪੜ੍ਹ ਰਿਹਾ ਸੀਗਾ ਮੈਂ ਉਸ ਸਰਵੇ ਸੁਣ ਰਿਹਾ ਸੀ ਰਾਦਰ ਪੜ੍ਹਨਾ ਹੈ ਕਿਸੇ ਡਾਕਟਰ ਦਾ ਹੀ ਸੁਣ ਰਿਆ ਸੀਗਾ ਉਹਨਾਂ ਨੇ ਦੱਸਿਆ ਸੀ ਕਿ ਬਹੁਤ ਸਾਰੀਆਂ ਲੇਡੀਜ਼ ਤੋਂ ਇਹ ਗੱਲ ਕੁਐਸਚਨ ਪੁੱਛਿਆ ਗਿਆ ਕਿ ਤੁਹਾਨੂੰ ਲਿੰਗ ਵੱਡੇ ਜਾਂ ਛੋਟੇ ਨਾਲ ਕੀ ਮਤਲਬ ਹੈ ਉਹਨਾਂ ਦਾ ਕਹਿਣਾ ਸੀ ਕਿ ਲਿੰਗ ਵੱਡਾ ਦਾ ਛੋਟਾ ਸਾਡੇ ਲਈ ਕੋਈ ਮੈਨੇ ਨਹੀਂ ਰੱਖਦਾ ਜੋ ਮੈਕਸਿਮਮ ਲੇਡੀਜ਼ ਦਾ ਥੀਓਰੀ ਸੀ ਉਹਨਾਂ ਦਾ ਮਤਲਬ ਇਹ ਸੀ ਕਿ ਲਿੰਗ ਦੀ ਹਾਰਡਨੈਸ ਕਿੰਨੀ ਹੈ ਔਰ ਲਿੰਗ ਜਿਹੜਾ ਕਿੰਨਾ ਲੰਬਾ ਟਾਈਮ ਤੱਕ ਸਾਡੇ ਨਾਲ ਸਟੇਬਲ ਰਹਿ ਸਕਦਾ ਮਤਲਬ ਕਿੰਨਾ ਜ਼ਿਆਦਾ ਟਾਈਮ ਉਹ ਪੇਲ ਦਾ सेक्स ਕਰ ਸਕਦਾ ਹੈਗਾ ਮੈਂ ਸਿੱਧੇ ਸ਼ਬਦਾਂ ਦੇ ਵਿੱਚ ਕਹਾ ਤਾਂ ਉਹ ਚੀਜ਼ ਹੁੰਦੀ ਹੈਗੀ ਹੈ ਹਾਂ ਲਿੰਗ ਵੱਡਾ ਛੋਟਾ ਕੀ ਹੁੰਦਾ ਜਿਵੇਂ ਜਿਵੇਂ ਉਮਰ ਵੱਧਦੀ ਹੈ ਤਾਂ ਲਿੰਗ ਥੋੜਾ ਜਿਹਾ ਸਿਕਟ ਜਾਂਦਾ ਕਿਉਂਕਿ ਨਸਾਂ ਕਮਜ਼ੋਰ ਹੋ ਜਾਂਦੀਆਂ ਜਿਵੇਂ ਤੁਸੀਂ ਜਿਆਦਾ ਮਾਸਟਰੇਸ਼ਨ ਕਰਦੇ ਹੋ ਫਿਰ ਵੀ ਲਿੰਗ ਛੋਟਾ ਹੋ ਜਾਂਦਾ ਹੁਣ ਕੀ ਉਹਨੂੰ ਵੱਡਾ ਕੀਤਾ ਜਾ ਸਕਦਾ ਜੀ ਬਿਲਕੁਲ ਕੀਤਾ ਜਾ ਸਕਦਾ ਕਿੰਨਾ ਵੱਡਾ ਜਿੰਨਾ ਤੁਹਾਡਾ ਨੇਚਰਲ ਸਾਈਜ਼ ਹੈ ਹੁਣ ਜੇਕਰ ਕਿਸੇ ਬੰਦੇ ਦਾ ਪ੍ਰਮਾਤਮਾ ਵੱਲੋਂ ਨੇ ਜੀਨਸ ਵੱਲੋਂ 6 ਇੰਚ ਦਾ ਸਾਈਜ਼ ਹੈਗਾ ਤਾਂ ਮੈਂ ਉਹਨੂੰ 8 ਇੰਚ ਨਹੀਂ ਕਰ ਸਕਦਾ ਹਾਂ ਹਾਂ ਉਹਦੀ ਕਮਜ਼ੋਰੀ ਦੂਰ ਕਰਕੇ 6 ਇੰਚ ਤੱਕ ਪਹੁੰਚਾ ਸਕਦਾ ਜਿਹੜ ਤਾਂ ਕਮਜ਼ੋਰੀ ਦੂਰ ਹੋਏਗੀ ਤਾਂ ਡੈਫੀਨੇਟਲੀ ਉਹਦਾ ਲਿੰਗ ਸਾਈਜ਼ ਵਾਪਸ ਸੇਮ ਆਪਣੀ ਜਗ੍ਹਾ ਤੇ ਆ ਜਾਏਗਾ ਬਟ ਜੇ ਉਹ ਕਹੇਗਾ ਕਿ ਜੀ ਮੈਂ ਦਵਾਈ ਦਿੰਨਾ ਜਾਂ ਮੈਂ ਦਵਾਈ ਖਾ ਕੇ 6 ਇੰਚ ਤੋਂ 10 ਇੰਚ ਦਾ ਕਰ ਦਿਆਂਗਾ ਤਾਂ ਉਹਦੇ ਲਈ ਮੇਰੇ ਵੱਲੋਂ ਤਾਂ ਮਾਫੀ ਹੈਗੀ ਐ ਤਾਂ ਦਾ ਕੰਮ ਨਹੀਂ ਹੋ ਸਕਦਾ ਹੁੰਦਾ ਡਾਕਟਰ ਸਾਹਿਬ ਬੋਲਾ ਸੀ ਕਿ ਆ ਤੁਸੀਂ ਹੁਣ ਇਹ ਦੱਸੋ ਕਿ ਸ਼੍ਰੀ ਸ਼੍ਰੀ ਆਯੁਰਵੈਦਿਕ ਕਲੀਨਿਕ ਤੇ ਜੇਕਰ ਮਿਲ ਹੀ ਜਾਂਦੇ ਨੇ ਤਾਂ ਤੁਹਾਡੇ ਕੋਲ ਵੀ ਇਲਾਜ ਹੈਗਾ ਜਾਂ ਸਿਰਫ ਸਮਝਾਣਾ ਹੀ ਆ ਨਹੀਂ ਸਰ ਇਲਾਜ ਬਿਲਕੁਲ ਹੈਗਾ ਇਲਾਜ ਦੀ ਕੋਈ ਕਮੀ ਨਹੀਂ ਹੈ ਹੁੰਦਾ ਕੀ ਹੈ ਕਿ ਤੁਸੀਂ ਕਿਸ ਤਰ੍ਹਾਂ ਦੇ ਇੰਗਰੀਡੀਐਂਟ ਯੂਜ਼ ਕਰਦੇ ਹੋ ਠੀਕ ਹੈ ਇਹ ਅਸੀਂ ਇੱਕ ਦਵਾਈ ਬਣਾਈ ਹੋਈ ਹੈ ਜਿਹਦਾ ਮੈਂ ਨਾਮ ਵੀ ਰੱਖਿਆ ਓਮ ਕਿਊਪੇਟ ਇਹ ਓਮ ਕਿਊਪੇਟ ਨਾਮ ਵੀ ਕਿਦਾਂ ਫੋਨ 'ਚ ਆਇਆ ਤੁਸੀਂ ਸੁਣੋਗੇ ਓਮ ਦਾ ਮਤਲਬ ਤੁਸੀਂ ਫਿਰ ਸ਼੍ਰੀ ਸ਼੍ਰੀ ਦੇ ਨਾਲ ਧਰਮ ਦੇ ਨਾਲ ਬੋਲੋਗੇ ਅਸਲ 'ਚ ਦਵਾਈ ਜਦੋਂ ਅਸੀਂ ਕਿਸੇ ਨੂੰ ਦੇ ਰਹੇ ਸੀ ਤਾਂ ਇੱਕ ਬੰਦੇ ਨੇ ਉਹਨੂੰ ਆ ਕੇ ਕਿਹਾ ਕਿ ਸਰ ਇੰਨੀ ਤਾਕਤਵਰ ਚੀਜ਼ ਹੈਗੀ ਹੈ ਕਿ ਜਦੋਂ ਮੈਂ ਖਾਣਾ ਤਾਂ ਮਤਲਬ ਹੁੰਦਾ ਇੱਕ ਵਾਰੀ ਫੇਰ ਹੂੰ ਮਤਲਬ ਖਾਂਦੋ ਇੱਕ ਵਾਰੀ ਫੇਰ ਇਹ ਬੰਦਾ ਆਏਗਾ ਤਾਂ ਸੋ ਉੱਥੋਂ ਦਿਮਾਗ ਚ ਆਇਆ ਕਿ ਠੀਕ ਹੈ ਯਾਰ ਦੇ ਨਾਮ ਬੰਦੇ ਨੇ ਘਰੇ ਦਵਾਈ ਰੱਖੀ ਹੋਵੇ ਤਾਂ ਐਟਲੀਸਟ ਕਿਸੇ ਨੂੰ ਇਹ ਵੀ ਨਾ ਲੱਗੇ ਮੈਂ ਕੀ ਰੱਖਿਆ ਹੈ ਬੜੀ ਵਾਰ ਹੁੰਦਾ ਕਿ ਨਾਮ ਬੜੇ ਬਲਗੜ ਦੇ ਨਾਮ ਹੁੰਦੇ ਹਨ ਤਾਂ ਓਮ ਦਾ ਮਤਲਬ ਹੈ ਵਾਂਸ ਮੋਰ ਔਰ ਕਿਉਪੜ ਦਾ ਮਤਲਬ ਦਾ ਕਾਮ ਦੇ ਠੀਕ ਹੈ ਮਤਲਬ ਤੁਹਾਨੂੰ ਇਹ ਬਾਰ-ਬਾਰ ਬਾਰ-ਬਾਰ ਸੈਕਸ ਕਰਨ ਦੀ ਤਾਕਤ ਪ੍ਰਦਾਨ ਕਰੇਗੀ ਇਹਦੇ ਵਿੱਚ ਜਿੰਨੇ ਵੀ ਇਨਗਰੀਡੀਅੰਟ ਪਾਏ ਹੋਏ ਨੇ ਉਹ ਸਵਰਨਪਖਮ ਰੇਗਮਾਹੀ ਅਕਰਕਰਾ ਮਤਲਬ ਟੌਪ ਕਲਾਸ ਇਨਗਰੀਡੀਅੰਟ ਅਸੀਂ ਇਹਦੇ ਵਿੱਚ ਪਾਏ ਹੋਏ ਨੇ ਤੁਸੀਂ ਕਦੇ ਮੇਰੇ ਕੋਲ ਆਓ ਤਾਂ ਮੈਂ ਤੁਹਾਨੂੰ ਦਿਖਾਵਾਂਗਾ ਜੀਵ ਤੇ ਤੁਸੀਂ ਅਕਰਕਰਾ ਜਿਹੜਾ ਅਸੀਂ ਵਰਤਦੇ ਆਂ ਅਗਰ ਤੁਸੀਂ ਜੀਵ ਤੇ ਸਿਰਫਲੀ ਛੋਟੇ ਦੇ ਪੀਸ ਵੀ ਰੱਖ ਲਓਗੇ ਤਾਂ ਜੀਵ ਨੂੰ ਇੱਥੇ ਕਰੰਟ ਨਿਕਲੇਗਾ ਤੁਸੀਂ ਕਹੋਗੇ ਸਰ 5 ਮਿੰਟ ਖਵਾ ਕੇ ਦਿੱਤਾ ਮੈਨੂੰ ਅ ਜਿਸ ਮਰੀਜ਼ ਨੂੰ ਦਿੱਕਤ ਹੈ ਕਿ ਇਹ ਉਹ ਮਰੀਜ਼ੇ ਦਵਾਈ ਨੂੰ ਕਿੰਨੇ ਟਾਈਮ ਦੇ ਵਿੱਚ ਲੈ ਕੇ ਆਪਣ ਨੂੰ ਕੀ ਕਰ ਸਕਦੇ ਸਰ ਦੇਖੋ ਇਹ ਚੀਜ਼ ਵੀ ਇੱਕ ਬੜਾ ਵੱਡਾ ਮੁੱਦਾ ਹੈਗਾ ਇਹ ਮਾਡਰਨ ਸਾਇੰਸ ਨੇ ਆਯੁਰਵੇਦ ਦੇ ਉੱਤੇ ਇੱਕ ਬਹੁਤ ਤਕੜਾ ਵਾਰ ਕੀਤਾ ਹੋਇਆ ਹੈ ਕਿ ਤੁਸੀਂ ਆਯੁਰਵੇਦ ਦੀ ਦਵਾਈ ਖਾਓਗੇ ਤਾਂ ਲੰਬੇ ਸਮੇਂ ਬਾਅਦ ਠੀਕ ਹੁੰਦੇ ਨਹੀਂ ਜਿਆਦਾ ਫਰਕ ਨਹੀਂ ਪੈਂਦੀ ਇਹ ਬਿਲਕੁਲ ਗਲਤ ਹੈ ਆਯੁਰਵੇਦ ਦੀਆਂ ਦਵਾਈਆਂ ਅਗਰ ਤੁਸੀਂ ਸਹੀ ਇੰਗਰੀਡੀਅੰਟ ਸਹੀ ਮਾਤਰਾਤ ਸਹੀ ਪ੍ਰੋਸੈਸ ਕੀਤੇ ਹਨ ਦੇਖੋ ਪ੍ਰੋਸੈਸ ਦਾ ਬਹੁਤ ਵੱਡਾ ਰੋਲ ਹੁੰਦਾ ਕਿਸੇ ਵੀ ਦਵਾਈ ਨੂੰ ਬਣਾਉਣ ਦੇ ਵਿੱਚ ਆਪਾਂ ਇਦਾਂ ਨਹੀਂ ਹੁੰਦਾ ਕਿ ਤੁਸੀਂ ਚੂਰਨ ਬਣਾਤਾ ਤੁਸੀਂ ਘਰੇ ਵੀ ਦੇਖਦੇ ਹੋ ਤੁਹਾਡੇ ਮਾਤਾ ਭੈਣ ਤੁਹਾਡੇ ਭੁਜਾਈ ਜੋ ਵੀ ਲੇਡੀਜ਼ ਦਾਲ ਸਬਜੀ ਬਣਾਉਂਦੇ ਆ ਤਾਂ ਸਭ ਦਾ ਟੇਸ ਨਾਲ ਅਲੱਗ-ਅਲੱਗ ਹੁੰਦਾ ਸੇਮ ਇਨਗਰੀਡिएंट ਉਹ ਪ੍ਰੋਸੈਸ ਦਾ ਫਰਕ ਹੁੰਦਾ ਸੇਮ ਦਵਾਈ ਦਾ ਹੈਗਾ ਪ੍ਰੋਸੈਸ ਅਗਰ ਤੁਸੀਂ ਵਧੀਆ ਕੀਤਾ ਇਨਗਰੀਡੀਐਂਟ ਵਧੀਆ ਕੀਤਾ ਤਾਂ 4-5 ਦਿਨਾਂ ਦੇ ਵਿੱਚ ਹੀ ਅਸਰ ਪਾ ਦਿੰਦੀ ਹੈ ਸਰ ਠੀਕ ਹੈ ਤੁਹਾਡੇ ਮੁਤਾਬਿਕ ਹਫਤੇ ਦੇ ਵਿੱਚ ਬੰਦਾ ਤੇ ਆਦੇ ਆਰਮਨਾਲ ਸਰ ਬਹੁਤ ਆਰਮਨ ਹਫਤੇ ਦੇ ਵਿੱਚ ਬੰਦਾ ਬਿਲਕੁਲ ਤਿਆਰ ਹੋ ਜਾਂਦਾ ਡਿਪੈਂਡ ਕਰਦਾ ਕਿ ਬੰਦਾ ਕਿਸ ਪੋਜੀਸ਼ਨ ਦਾਗਾ ਕਈ ਵਾਰੀ ਬੰਦੇ ਬਹੁਤ ਡਾਊਨ ਹੁੰਦੇ ਹਨ ਹਾਲਾਂਕਿ ਉਹ ਵੀ ਹੋ ਜਾਂਦੇ ਹਨ ਲੇਕਿਨ ਫਿਰ ਵੀ ਅਸੀਂ ਕਿਸੇ ਨੂੰ ਇਸ ਤਰ੍ਹਾਂ ਦੀ ਸ਼ੋਰਟੀ ਦੇ ਕੇ ਗਲਤ ਦਿਲਾਸਾ ਦੇ ਕੇ ਕੰਮ ਨਹੀਂ ਕਰਦੇ ਉਹਨੂੰ ਸਮਝਾਇਆ ਜਾਂਦਾ ਫਿਰ ਸਭ ਇੰਟਰਵਿਊ ਦੇ ਲਾਸਟ ਦੇ ਵਿੱਚ ਇਹੀ ਪੁੱਛਾਂਗੇ ਕਿ ਦਵਾਈਆਂ ਦਾ ਚਲੋ ਲੋਕੀ ਥੋੜੀ ਕੁ ਲਾਉਣਗੇ ਮਿਲਣਗੇ ਦੇਖਣਗੇ ਲੱਜਣਗੇ ਪਰ ਜਿਹੜੇ ਲੋਕ ਘਰੇ ਬੈਠੇ ਹਨ ਹਰੇ ਤੋਂ ਨਹੀਂ ਮਿਲਣਾ ਚਾਹੁੰਦੇ ਹੈਗੇ ਜਾਂ ਪਹੁੰਚ ਨਹੀਂ ਕਰਵਾਗੇ ਹੈਗੇ ਕਿ ਕੋਈ ਉਪਾਏ ਵੀ ਹੈਗਾ ਤੁਹਾਡੇ ਕੋਲੇ ਜਿਵੇਂ ਕਿ ਆਪਾਂ ਕਹਿੰਦੇ ਆ ਜਰਾ ਆ ਕਰਕੇ ਦੇਖ ਲਓ ਕੋਈ ਟੋਟਕਾ ਸਰ ਮੈਂ ਤੁਹਾਨੂੰ ਸਿੰਪਲ ਨੇ ਨਾ ਦੋ ਟੋਟਕੇ ਲਿਖਾ ਦਿੰਦਾ ਔਰ ਤੁਸੀਂ ਸੁਣ ਕੇ ਹੈਰਾਨ ਹੋਵੋਗੇ ਕਿ ਕਿ ਇਦਾਂ ਦੇ ਵੀ ਟੋਟਕੇ ਹੁੰਦੇ ਹੈਗੇ ਨੇ ਇਹ ਟੋਟਕੇ ਨਹੀਂ ਨੁਸਕੇ ਐ ਖਾਸ ਕਰ ਜਿਹੜੇ ਬੰਦੇ ਕਮਜ਼ੋਰ ਨਹੀਂ ਹੋਏ ਉਹਨਾਂ ਵਾਸਤੇ ਤਾਂ ਇਹ ਵਰਦਾਨ ਹੈ ਠੀਕ ਹੈ ਪਹਿਲੀ ਚੀਜ਼ ਕੀ ਹੈ ਇਹ ਮੈਂ ਨੁਸਕਾ ਅੱਜ ਤੋਂ 3 ਸਾਲ ਪਹਿਲਾਂ ਇੱਕ ਵੀਡੀਓਸ ਦੱਸਿਆ ਸੀ ਤੇ ਬਹੁਤ ਵਾਇਰਲ ਹੋਇਆ ਸੀ ਲੋਕਾਂ ਨੇ ਬਹੁਤ ਜ਼ਿਆਦਾ ਫਾਇਦਾ ਉਠਾਇਆ ਹੈਗਾ ਉਹ ਬਹੁਤ ਇਫੈਕਟਿਵ ਹੈ ਬਹੁਤ ਸਿੰਪਲ ਦੋ ਹੀ ਇਨਗਰੀਡੀਅੰਟ ਇਹਦੇ ਵਿੱਚ ਪੈਂਦੇ ਆ ਜੀ ਲੇਕਿਨ ਅਸੀਂ ਇਹਨੂੰ ਬਣਾ ਕੇ ਵੇਚ ਨਹੀਂ ਸਕਦੇ ਮਜਬੂਰੀ ਕੀ ਹੈ ਕਿਉਂਕਿ ਬਣਾ ਕੇ ਰੱਖਣਾ ਵੇਚਣਾ ਥੋੜਾ ਟਫ ਹੁੰਦਾ ਹੈਗਾ ਤੁਸੀਂ ਘਰੇ ਬਣਾ ਸਕਦੇ ਸਰ ਤੁਸੀਂ ਸਫੇਦ ਪਿਆਜ਼ ਲੈਣੇ ਮਾਰਕੀਟ 'ਚ ਲਾਲ ਪਿਆਜ਼ ਮਿਲਦੇ ਆ ਇੱਕ ਸਫੇਦ ਪਿਆਜ਼ ਇੱਕ ਸਪੈਸ਼ਲ ਮੌਸਮ ਚਾਹੁੰਦੇ ਆ ਸਬਜ਼ੀ ਮੰਡੀ ਜਾਓਗੇ ਤਾਂ ਉਹਨੂੰ ਮਿਲ ਜਾਣਗੇ ਤੁਸੀਂ 40 ਜਾਂ 60 ਸਫੇਦ ਪਿਆਜ਼ ਲੈ ਲਓ ਉਹਨਾਂ ਨੂੰ ਛੇਲੋ ਛੇਲਣ ਤੋਂ ਬਾਅਦ ਜਿਵੇਂ ਤੁਸੀਂ ਨਿੰਬੂ ਦਾ achar ਪਾਣ ਲੱਗੇ achar ਕੱਟ ਲਗਾਉਂਦੇ ਹੋ ਇੰਦਾ ਕੱਟ ਲਗਾਓ ਔਰ ਕਿਸੇ ਵੀ ਚਿੱਨੀ ਮਿੱਟੀ ਦੇ ਬਰਤਨ ਦੇ ਵਿੱਚ ਜਿਹਦੇ ਵਿੱਚ ਆਪ ਸਾਡੇ ਬਜ਼ੁਰਗ ਆਚਾਰ ਰੱਖਦੇ ਹੁੰਦੇ ਸੀ ਉਹਦੇ ਵਿੱਚ ਸ਼ਹਿਦ ਪਾਓ ਤੇ ਸ਼ਹਿਦ ਦੇ ਵਿੱਚ ਉਹ ਪਿਆਜ਼ ਜਿਹੜੇ ਆ ਉਹ ਡਿਪ ਕਰਕੇ 40 ਦਿਨ ਵਾਸਤੇ ਰੱਖ ਦਿਓ ਤੁਹਾਡਾ ਪਿਆਜ਼ ਦਾ ਮਰਬਾ ਤਿਆਰ ਹੋ ਜਾਏਗਾ ਟੇਸਟ ਵਾਈਜ਼ ਦਾ ਨਹੀਂ ਮੈਂ ਕਹਿੰਦਾ ਕਿ ਮੈਨੂੰ ਕਿਸੇ ਪੇਸ਼ੈਂਟ ਨੇ ਕਿਹਾ ਸੀ ਕਿ ਸਰ ਖਾਣੇ ਤਾਂ ਜਰੂਰ ਰੋਕੇ ਹਨ ਪਰ ਜਾਦੂ ਵੀ ਹੈਗਾ ਇਹ ਪੇਸ਼ੈਂਟ ਦੀ ਵਰਡਿੰਗ ਸੀਗੀ ਠੀਕ ਹੈ ਇੱਕ ਤਾਂ ਇਹ ਚੀਜ਼ ਤੁਸੀਂ ਕਰ ਸਕਦੇ ਹੋ ਬਹੁਤ ਇਫੈਕਟਿਵ ਹੈ ਖਾਸ ਕਰ ਜਿਹੜੇ ਬੰਦੇ ਅਜੇ ਜ਼ਿਆਦਾ ਕਮਜ਼ੋਰੀ 'ਚ ਨਹੀਂ ਗਏ ਤੁਸੀਂ ਇਹ ਯੂਜ਼ ਕਰ ਸਕਦੇ ਹੋ ਇੱਕ ਨੁਸਖਾ ਤੁਹਾਨੂੰ ਮੈਂ ਬਹੁਤ ਬਹੁਤ ਆਸਾਨ ਦੱਸ ਦਿੰਦਾ ਇਹਨੂੰ ਤੁਸੀਂ ਕਹਿੰਦੇ ਜਿਵੇਂ ਤੁਸੀਂ ਕਹਿੰਦੇ ਇਨਸਟੈਂਟਲੀ ਕੰਮ ਕਰਦੀ ਹੈ ਸਰ ਇੱਕਦਮ ਕੰਮ ਕਰਦੀ ਹੈ ਸਾਰੇ ਬਿਆਗਰਾ ਤੋਂ ਵੀ ਤੇਜ਼ ਕੰਮ ਕਰਦਾ ਹੈ ਇਹਦੇ ਵਿੱਚ ਹੀ ਪਿਆਜ਼ ਦਾ ਰੋੜ ਹੈ ਇਹਨੂੰ ਕਹਿੰਦੇ ਖਿਚੜੀ ਪਿਆਜ਼ ਦੀ ਤੁਸੀਂ ਪਿਆਜ਼ ਦੇ ਕਦੋਂ ਕਸ ਕਰਕੇ ਰੱਖੋ ਖਾਸ ਕਰਕੇ ਅਗਰ ਸਫੇਦ ਪਿਆਜ਼ ਮਿਲ ਜਾਵੇ ਤਾਂ ਬੱਲੇ ਬੱਲੇ ਨਹੀਂ ਤਾਂ ਫਿਰ ਲਾਲ ਪਿਆਜ਼ ਵੀ ਲੈ ਸਕਦੇ ਕਦੋਂ ਕਸ ਕਰੋ ਥੋੜਾ ਜਿਹਾ ਖਿਚੜੀ ਦਾ ਦਾਲ ਚਾਵਲ ਜੋ ਤੁਸੀਂ ਮਟੀਰੀਅਲ ਤਿਆਰ ਕਰੋ ਪਹਿਲੀ ਲੇਅਰ ਬਣਾਓ ਮਿੱਟੀ ਦੇ ਭਾਂਡੇ ਦੇ ਵਿੱਚ ਪਿਆਜ਼ ਦੀ ਫਿਰ ਉਹਦੇ ਉੱਤੇ ਆਪਣਾ ਖਿਚੜੀ ਦਾ ਮਟੀਰੀਅਲ ਰੱਖੋ ਫਿਰ ਪਿਆਜ਼ ਦਾ ਫਿਰ ਐਦਾਂ 3-4 ਤਹਿ ਤਹਿ ਲਾ ਕੇ ਉਹਨੂੰ ਬੜੀ ਘੱਟ ਆਂਚ ਦੇ ਉੱਤੇ ਖਿਚੜੀ ਬਣਾਓ ਉਸ ਤੋਂ ਬਾਅਦ ਉਹਦੇ ਵਿੱਚ ਨਮਕ ਮਿਲ ਦੋ ਦੇਸੀ ਘੀ ਦਾ ਤੜਕਾ ਲਾਣਾ ਤੁਸੀਂ ਇਹ ਖਾਓ ਇਹ ਬਹੁਤ ਜਲਦੀ ਕੰਮ ਕਰਦੀ ਹੈਗੀ ਇਹ ਐਦਾਂ ਦੀ ਚੀਜ਼ਾਂ ਹੈਗੀਆਂ ਜੋ ਮਤਲਬ ਇਨਸਟੈਂਟਲੀ ਕੰਮ ਕਰਦੀਆਂ ਹੈਗੀਆਂ ਔਰ ਖਾਸ ਕਰ ਉਹਨਾਂ ਦੇ ਜਿਨ੍ਹਾਂ ਨੂੰ ਕਮਜ਼ੋਰੀ ਨਹੀਂ ਹੋਈ ਜਿਨ੍ਹਾਂ ਨੂੰ ਕਮਜ਼ੋਰੀ ਹੋ ਗਈ ਉਹਨਾਂ ਲਈ ਤਾਂ ਦੇਖੋ ਦਵਾਈ ਤੁਹਾਨੂੰ ਲੈਣੀ ਹੀ ਪਵੇਗੀ ਤੋ ਡਾਕਟਰ ਸਾਹਿਬ ਨੇ ਬਲੇਬਲੇ ਇੱਕ ਰਾਦੀ ਘਰ ਦੇ ਵਿੱਚ ਕੋਈ ਬਹੁਤਾ ਮਹਿੰਗਾ ਜਵਾਨੀ ਦੱਸਿਆ ਗਿਆ ਪਿਆਜ਼ ਦੀ ਖਿਚੜੀ ਬਣਾ ਕੇ ਖਾਓ ਤੇ ਫਿਰ ਬਸੋ ਡਾਕਟਰ ਸਾਹਿਬ ਨੂੰ ਕਿਵੇਂ ਬੰਨੇ ਵਾਲੇ ਕਰਦੇ ਹੋ ਸੋ ਇੰਟਰਵਿਊ ਕਰਨ ਦਾ ਮਤਲਬ ਇਹੀ ਸੀਗਾ ਜਿਨ੍ਹਾਂ ਦੇ ਦਿਲ ਦੇ ਵਿੱਚ ਸਿਰਲਪਾ ਰਹਾ ਮੈਂ ਕਿ ਇਹ ਚੀਜ਼ ਦਾ ਇਲਾਜ ਹੁੰਦਾ ਕਿ ਨਹੀਂ ਹੁੰਦਾ ਉਹ ਇਲਾਜ ਵਾਕੀ ਹੁੰਦਾ ਡਾਕਟਰਸ ਨੀਰਕੁਲ ਤੁਸੀਂ ਆ ਸਕਦੇ ਹੋ ਸ਼੍ਰੀ ਸ਼੍ਰੀ ਆਯੁਰਵੇਦਿਕ ਕਲੀਨਿਕ ਪਟਿਆਲਾ ਦੇ ਵਿੱਚ ਹੈਗਾ ਜਿਹੜਾ ਇਹਦਾ ਐਡਰੈਸ ਹੈ ਕੋਰ ਨੰਬਰ ਆ ਅਸੀਂ ਉੱਚੇ ਤੇ ਰੱਖਾਇਆ ਗਿਆ ਲਿਖ ਕੇ ਤੁਸੀਂ ਇਹਨੂੰ ਕੰਟੈਕਟ ਵੀ ਕਰ ਸਕਦੇ ਹੋ WhatsApp ਵੀ ਕਰ ਸਕਦੇ ਹੈਗੇ ਹੋ ਤੇ ਹਾਂ ਡਾਕਟਰ ਸਾਹਿਬ ਕੋਲ ਆਉਣ ਤੋਂ ਪਹਿਲਾਂ ਅਪਾਇੰਟਮੈਂਟ ਜੁੜ ਲੋ ਤਾਂ ਜੋ ਡਾਕਟਰ ਸਾਹਿਬ ਨੂੰ ਤੁਸੀਂ ਖੁੱਲੇ ਸਾਰੇ ਗੱਲਾਂ ਤੇ ਬਾਤ ਕਰਕੇ ਆਪਣੀ ਪ੍ਰੋਬਲਮ ਨੂੰ ਸੋਲਵ ਕਰ ਸਕੋ ਤੁਹਾਨੂੰ ਐਸੇ ਇੰਟਰਵਿਊ ਦੇ ਵਿੱਚ ਕਿਹੜੀਆਂ ਕਿਹੜੀਆਂ ਗੱਲਾਂ ਚੰਗੀਆਂ ਲੱਗੀਆਂ ਕਿਹੜੀ ਕਿਹੜੀ ਗੱਲਾਂ ਦਾ ਫਾਇਦਾ ਹੋਇਆ ਤੁਸੀਂ ਕਮੈਂਟ ਕਰਕੇ ਜਰੂਰ ਦੱਸਣਾ ਤੇ ਜਰੂਰ ਐਸੇ ਜਿਹੜਾ ਡਿਸਕਸ ਕਰਿਆ ਕਰੋ ਕਿ ਆ ਜਿਹੜੀਆਂ ਪ੍ਰੋਬਲਮਾਂ ਨੇ ਹੋ ਕਿਉਂ ਨੇ ਇਹ ਖਾਣ ਪੀਣ ਜਿਹੜਾ ਹੈਗਾ ਸਾਡਾ ਕਿਵੇਂ ਠੀਕ ਕਰ ਚੱਲਦੇ ਆ ਸੋ ਇਸੇ ਤਰ੍ਹਾਂ ਫੇਰ ਕਿਸੇ ਹੋਰ ਵਿਸ਼ੇ ਦੇ ਉੱਪਰ ਗੱਲਬਾਤ ਕਰਾਂਗੇ ਹੁਣ ਯਰ ਨਵਸੇ ਸੁੰਦਰ ਡਾਕਟਰ ਸੁਨੀਲ ਸਿੰਘ ਦਿਵਯਾਸ਼ਟ ਤਲਵਾਜੀ ਥੈਂਕ ਯੂ